ਦੇ ਤਿੰਨ ਵੀਜ਼ੇ ਸਾਡੇ ਹੁਣੇ ਲਾਸਟ ਵੀਕ ਦੇ ਵਿੱਚ ਕਲੀਅਰ ਹੋਏ ਨੇ। ਕੈਨੇਡਾ ਦਾ ਵਰਕ ਵੀਜ਼ੇ ਤੇ ਹੋਰ ਦੂਸਰੇ ਵੀਜ਼ੇ ਸਾਡੇ ਤਿੰਨ ਉਹ ਆਏ ਨੇ।
ਤੁਹਾਨੂੰ ਵਧਾਈਆਂ ਜੀ, ਬਹੁਤ ਬਹੁਤ।
ਸੀ ਕਿ ਜਦੋਂ ਤੁਸੀਂ ਡਿਪਲੋਮੇ ਦੇ ਵਿੱਚ ਜਾਂਦੇ ਹੋ, ਤੁਹਾਨੂੰ ਦੋ ਤੋਂ ਤਿੰਨ ਪੁਆਇੰਟ ਹੀ ਮਿਲਦੇ ਨੇ। ਚਾਹੇ ਤੁਸੀਂ ਉਹ ਅਹ, ਜਿਹੜੀ ਡਿਗਰੀ ਹੈ ਲੈਂਦੇ ਹੋ ਟੂ ਐਂਡ ਹਾਫ ਈਅਰ ਦੀ, ਉਹਦੇ 'ਚ ਵੀ ਤਿੰਨ ਪੁਆਇੰਟ ਮੈਕਸਿਮਮ ਨੇ ਤੇ ਅਲਟੀਮੇਟਲੀ ਜਦੋਂ ਤੁਸੀਂ ਪੀਆਰ ਲਈ ਅਪਲਾਈ ਕਰਦੇ ਹੋ ਤਾਂ ਤੁਹਾਡੇ ਪੁਆਇੰਟ ਨਹੀਂ ਬਣਦੇ। ਸਟੂਡੈਂਟਸ ਦੀ ਪ੍ਰੋਬਲਮ ਕੀ ਆ ਰਹੀ ਕਿ ਡਿਪਲੋਮਾ ਲੈ ਲਿਆ ਉਹਨਾਂ ਨੇ, ਪੁਆਇੰਟ ਉਹਨਾਂ ਦੇ ਬਣ ਰਹੇ ਨਹੀਂ ਤੇ ਉਹ ਇੱਧਰ ਉੱਧਰ ਅ, ਕਦੇ ਐਲਐਮਆਈਏ ਲਈ ਜਾ ਰਹੇ ਨੇ, ਕੁਝ ਵਰਕ ਪਰਮਿਟ ਲਈ ਜਾ ਰਹੇ ਨੇ, ਉਹ ਸਾਰਾ ਕੁਝ ਹੌਚ ਪੌਚ ਹੋ ਗਿਆ। U S A U S A we easy ਹੈ ਬਹੁਤ। ਅ, ਸਾਰੇ ਸਟੂਡੈਂਟ ਨੂੰ ਲੱਗਦਾ ਕਿ ਇੰਟਰਵਿਊ ਬੇਸਡ ਹੈ, ਬਟ ਉੱਥੇ ਬਹੁਤ ਅੱਛੀਆਂ ਯੂਨੀਵਰਸਿਟੀਆਂ ਨੇ। ਤੁਸੀਂ ਅ, ਉਹਦੇ ਲਈ ਯੂ ਐਸ ਏ ਲਈ ਅਪਲਾਈ ਕਰੋ ਤੇ ਤੁਹਾਨੂੰ ਬਹੁਤ ਅੱਛੇ ਕਾਲਜਸ ਤੇ ਉਹਦੇ ਜਿਹੜਾ ਰਿਜ਼ਲਟ ਆ ਬਹੁਤ ਅੱਛਾ ਮਿਲੂਗਾ। I am Kamaljit Shahi, Director, Flywing Samrala. ਸੋ ਪਿਛਲੀ ਵਾਰ ਆਪਾਂ ਕੁਝ ਗੱਲਾਂ ਸਾਂਝੀਆਂ ਕੀਤੀਆਂ ਸੀ ਇੰਸਟੀਚਿਊਟ ਬਾਰੇ। ਸੋ ਇਸ ਵਾਰੀ ਮੈਂ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਕੁਝ ਡਾਊਟਸ ਨੇ ਜਿਹੜੇ ਬੱਚਿਆਂ ਦੇ, ਅਹ ਪਹਿਲਾਂ ਉਹ ਕਲੀਅਰ ਕਰੂੰਗਾ। ਸੋ ਫਸਟ ਆਫ ਆਲ ਮੈਂ ਸਟਾਰਟ ਇੱਥੋਂ ਕਰੂੰਗਾ ਕਿ ਜਿਵੇਂ ਅਸੀਂ ਪਿਛਲੀ ਵਾਰ ਕਿਹਾ ਸੀ ਕਿ ਸਾਡੇ ਬਹੁਤ ਸਾਰੇ ਵੀਜ਼ੇ ਕਲੀਅਰ ਹੁੰਦੇ ਨੇ, ਉਹਦੇ ਵਿੱਚ ਇੱਕ ਫਾਇਦਾ ਹੈ ਸਾਡੇ ਕੈਪ ਦੇ ਵਿੱਚ ਕਿ ਅਸੀਂ ਯੂ ਐਸ ਏ ਦੇ ਤਿੰਨ ਵੀਜ਼ੇ ਸਾਡੇ ਹੁਣੇ ਲਾਸਟ ਵੀਕ ਦੇ ਵਿੱਚ ਕਲੀਅਰ ਹੋਏ ਨੇ। ਕੈਨੇਡਾ ਦਾ ਵਰਕ ਵੀਜ਼ੇ ਤੇ ਹੋਰ ਦੂਸਰੇ ਵੀਜ਼ੇ ਸਾਡੇ ਤਿੰਨ ਉਹ ਆਏ ਨੇ ਤੇ ਇੰਗਲੈਂਡ ਦੇ ਵੀਜ਼ੇ ਨੇ ਸਾਡੇ ਦੋ ਨੇ। ਉਹ ਸਾਰਾ ਪ੍ਰੋਸੀਜਰ ਇਸ ਕਰਕੇ ਸਕਸੈਸਫੁਲ ਰਿਹਾ ਕਿ ਅਸੀਂ ਉਹਦੇ ਤੇ ਵਰਕਆਊਟ ਕੀਤਾ। ਸੋ ਮੈਂ ਇਸ ਵਾਰੀ ਗੱਲ ਕਰੂੰਗਾ ਕਿ ਡਾਊਟਸ ਡਾਊਟਸ ਕੀ ਨੇ ਕਿ ਕੈਨੇਡਾ ਦੇ ਬਾਰੇ ਬਹੁਤ ਸਾਰੇ ਰਿਊਮਰਸ ਚੱਲ ਰਹੇ ਨੇ। ਰਿਊਮਰਸ ਇਹ ਨੇ ਕਿ ਸਟੂਡੈਂਟ ਨਹੀਂ ਜਾ ਪਾਊਗਾ। ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਸਿਰਫ ਯੂਨੀਵਰਸਿਟੀ ਨੇ, ਮੈਂ ਤਾਂ ਕਹਿੰਦਾ ਇਹ ਬਹੁਤ ਵਧੀਆ ਠੀਕ ਗੱਲ ਹੋਈ ਕਿ ਅੱਗੇ ਜਿਹੜੇ ਡਿਪਲੋਮੇ ਲਈ ਜਾਂਦੇ ਸੀਗੇ, ਉਹਨਾਂ ਨੂੰ ਫਰਦਰ ਔਨ ਜਦੋਂ ਉਹਨਾਂ ਨੇ ਪੀਆਰ ਲੈਣੀ ਹੁੰਦੀ ਸੀ ਜਾਂ ਉਹਨਾਂ ਨੇ ਪੀਐਨਪੀ ਲੈਣੀ ਹੁੰਦੀ ਸੀ, ਉਹਦੇ 'ਚ ਪ੍ਰੋਬਲਮ ਆਉਂਦੀ ਸੀ। ਕੀ ਆਉਂਦੀ ਸੀ ਕਿ ਜਦੋਂ ਤੁਸੀਂ ਡਿਪਲੋਮੇ ਦੇ ਵਿੱਚ ਜਾਂਦੇ ਹੋ, ਤੁਹਾਨੂੰ ਦੋ ਤੋਂ ਤਿੰਨ ਪੁਆਇੰਟ ਹੀ ਮਿਲਦੇ ਨੇ। ਚਾਹੇ ਤੁਸੀਂ ਉਹ ਅਹ, ਜਿਹੜੀ ਡਿਗਰੀ ਹੈ ਲੈਂਦੇ ਹੋ ਟੂ ਐਂਡ ਹਾਫ ਈਅਰ ਦੀ, ਉਹਦੇ 'ਚ ਵੀ ਤਿੰਨ ਪੁਆਇੰਟ ਮੈਕਸਿਮਮ ਨੇ ਤੇ ਅਲਟੀਮੇਟਲੀ ਜਦੋਂ ਤੁਸੀਂ ਪੀਆਰ ਲਈ ਅਪਲਾਈ ਕਰਦੇ ਹੋ ਤਾਂ ਤੁਹਾਡੇ ਪੁਆਇੰਟ ਨਹੀਂ ਬਣਦੇ। ਸੋ ਅ, ਜਿਹੜੀ ਕੈਨੇਡਾ ਗੌਰਮੈਂਟ ਹੈ ਜਾਂ ਅ, ਉਹਨਾਂ ਦੀ ਜਿਹੜੀ ਵੀ ਸਿਸਟਮ ਹੈ, ਉਹਨਾਂ ਨੇ ਇਹ ਕੀਤਾ ਕਿ ਤੁਸੀਂ ਡਿਗਰੀ ਲਈ ਆਓ। ਤਾਂ ਸਟੂਡੈਂਟਸ ਨੂੰ ਇਹ ਕਲੀਅਰ ਹੋ ਲੈਣਾ ਚਾਹੀਦਾ ਹੈ ਕਿ ਉਹਨਾਂ ਨੇ ਮਨਾ ਨਹੀਂ ਕੀਤਾ ਆਉਣ ਨੂੰ, ਤੁਹਾਨੂੰ ਕਿਹਾ ਹੈ ਕਿ ਤੁਸੀਂ you should come for a degree. Degree ਲਈ ਆਓ ਤੇ ਤੁਹਾਡੇ ਪੁਆਇੰਟ ਜ਼ਿਆਦਾ ਨੇ। ਜਦੋਂ ਤੁਸੀਂ ਥ੍ਰੀ ਇਅਰ ਦੀ ਡਿਗਰੀ ਕੰਪਲੀਟ ਕਰੋਗੇ, ਉਹ ਤੋਂ ਬਾਅਦ ਵਨ ਇਅਰ ਦਾ ਇੱਕ ਲੈ ਕੇ ਤੁਸੀਂ, ਤਾਂ ਤੁਹਾਨੂੰ ਥ੍ਰੀ ਇਅਰ ਦਾ ਜਿਹੜਾ ਹੈ ਵਰਕ ਪਰਮਿਟ ਮਿਲੂਗਾ ਤੇ ਤੁਸੀਂ ਵਿਦਇਨ ਟਾਈਮ ਪੀਆਰ ਹੋ ਜਾਓਗੇ। ਹੁਣ ਮੋਸਟਲੀ ਸਟੂਡੈਂਟਸ ਦੀ ਪ੍ਰੋਬਲਮ ਕੀ ਆ ਰਹੀ ਕਿ ਡਿਪਲੋਮਾ ਲੈ ਲਿਆ ਉਹਨਾਂ ਨੇ, ਪੁਆਇੰਟ ਉਹਨਾਂ ਦੇ ਬਣ ਰਹੇ ਨਹੀਂ ਤੇ ਉਹ ਇੱਧਰ ਉੱਧਰ ਕਦੇ ਐਲਐਮਆਈਏ ਲਈ ਜਾ ਰਹੇ ਨੇ, ਕੁਝ ਵਰਕ ਪਰਮਿਟ ਲਈ ਜਾ ਰਹੇ ਨੇ, ਉਹ ਸਾਰਾ ਕੁਝ ਹੌਚ ਪੌਚ ਹੋ ਗਿਆ। ਸੋ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਵਿੱਚ ਇਹ ਵੀ ਕਹਿ ਰਹੇ ਸੀਗੇ ਵੀ ਸਿਕਸ ਮੰਥ ਦਾ ਹੈ, ਸਟੂਡੈਂਟ ਨੂੰ ਆਉਣ ਨਹੀਂ ਦੇਣਾ ਹੈਗਾ। ਸੋ ਇਸ ਤਰ੍ਹਾਂ ਦਾ ਕੁਝ ਨਹੀਂ, ਤੁਸੀਂ ਜਾ ਸਕਦੇ ਹੋ, ਬਟ ਤੁਹਾਨੂੰ ਇੱਕ ਡਿਗਰੀ ਲਈ ਜਾਣਾ ਪੈਂਦਾ, ਡਿਗਰੀ ਲਈ ਹੀ ਜਾਣਾ ਚਾਹੀਦਾ। ਤੁਸੀਂ ਇੱਕ ਅੱਛਾ ਕਾਲਜ ਚੂਜ਼ ਕਰੋ ਤੇ ਡਿਗਰੀ ਲਈ ਉੱਥੇ ਜਾਓ, ਤਾਂ ਸ਼ੋਰ ਹੈ ਕਿ ਤੁਹਾਡੀ ਪੀਆਰ ਵੀ ਬਹੁਤ ਈਜ਼ੀ ਹੋਊਗੀ ਤੇ ਵੈਸੇ ਵੀ ਤੁਹਾਨੂੰ ਜਿਹੜਾ ਵਰਕ ਪਰਮਿਟ ਹੈ ਬਹੁਤ ਈਜ਼ੀ ਹੋਊਗਾ। ਦੂਸਰਾ ਇਹ ਹੈ ਕਿ U S A U S A we easy ਹੈ ਬਹੁਤ। ਸਾਰੇ ਸਟੂਡੈਂਟ ਨੂੰ ਲੱਗਦਾ ਕਿ ਇੰਟਰਵਿਊ ਬੇਸਡ ਹੈ, ਬਟ ਉੱਥੇ ਬਹੁਤ ਅੱਛੀਆਂ ਯੂਨੀਵਰਸਿਟੀਆਂ ਨੇ। ਤੁਸੀਂ ਉਹਦੇ ਲਈ ਯੂ ਐਸ ਏ ਲਈ ਅਪਲਾਈ ਕਰੋ ਤੇ ਤੁਹਾਨੂੰ ਬਹੁਤ ਅੱਛੇ ਕਾਲਜਸ ਤੇ ਉਹਦੇ ਜਿਹੜਾ ਰਿਜ਼ਲਟ ਹੈ ਬਹੁਤ ਅੱਛਾ ਮਿਲੂਗਾ। ਸੋ ਇਹਨਾਂ ਹੀ ਗੱਲਾਂ ਕਹਿੰਦਾ ਹੋਇਆ, ਅਗਲੇ ਜੋ ਵੀ ਡਾਊਟਸ ਹੋਣਗੇ ਮੈਂ ਅਸੀਂ ਉਹ ਅਗਲੀ ਇੰਟਰਵਿਊ ਦੇ ਵਿੱਚ ਕਲੀਅਰ ਕਰਾਂਗੇ। Thank you once again ਸਾਰੇ ਮਿੱਤਰਾਂ ਦਾ, ਦੋਸਤਾਂ ਦਾ, ਜਿਹੜੇ ਮੇਰੇ ਸੱਜਣ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ। ਸੋ ਅਗਲੇ ਕੋਈ ਡਾਊਟਸ ਨੇ ਤਾਂ ਮੈਨੂੰ ਪਲੀਜ਼ ਇਹਦੇ 'ਚ ਇਨਫੋਰਮ ਕਰ ਦਿਓ। ਸਾਡਾ ਜਿਹੜਾ ਫੋਨ ਨੰਬਰ ਹੈ ਮੈਂ ਤੇ ਫਲੈਸ਼ ਕਰ ਦੂੰਗਾ, ਮੇਰੀ ਈਮੇਲ ਫਲੈਸ਼ ਕਰ ਦੂੰਗਾ। ਕੋਈ ਵੀ ਡਾਊਟਸ ਨੇ ਅਸੀਂ ਉਹ ਅਗਲੀ ਵਾਰ ਕਲੀਅਰ ਕਰਾਂਗੇ। Thanks ਫਲਾਈਵਿੰਗਸ ਵੱਲੋਂ ਸਾਰੇ ਮੇਰੇ ਦੋਸਤ ਮਿੱਤਰਾਂ ਦਾ। Thank you.
Uh, my experience was very great. Um, this organization, they helped me a lot with throughout the whole process. They answered any questions that I had, and they really helped me a lot because I was new to this process and I've never done.